ਮਸ਼ਹੂਰ ਕਮੇਡੀਅਨ kapil sharma ਇੱਕ ਵਾਰ ਫੇਰ ਤੋਂ ਫਸਿਆ ਬੁਰਾ। ਲੁਧਿਆਣਾ ਦੇ ਵਿੱਚ FIR ਕੀਤੀ ਗਈ ਦਰਜ, ਦੀਵਾਨ ਟੋਡਰ ਮੱਲ ਜੀ ਨੂੰ ਲੈ ਕੇ ਕੀਤੀ ਗਲਤ ਟਿੱਪਣੀ। ਇਸ ਸਮੇਂ ਦੀ ਵੱਡੀ ਖਬਰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੱਟ ਬਾਬੇ ਟੈਲੀਵਿਜ਼ਨ। ਦੋਸਤੋ, ਮਸ਼ਹੂਰ ਕਮੇਡੀਅਨ kapil sharma ਇੱਕ ਵਾਰ ਫਿਰ ਤੋਂ ਬੁਰਾ ਫਸਦਾ ਹੋਇਆ ਦਿਖਾਈ ਦੇ ਰਿਹਾ ਹੈ। ਤੁਹਾਨੂੰ ਪਤਾ ਹੈ ਕਿ ਪਹਿਲਾਂ ਵੀ ਕਈ ਵਿਵਾਦਾਂ ਦੇ ਵਿੱਚ kapil sharma ਘਿਰਿਆ ਰਹਿੰਦਾ ਹੈ, ਪਰ ਕਿਸਮਤ ਸਾਥ ਦਿੰਦੀ ਹੈ ਅਤੇ kapil sharma ਦਾ ਜਿਹੜਾ ਸਥਾਨ ਹੈ ਉਹ ਉੱਥੇ ਹੀ ਟਿਕਿਆ ਹੋਇਆ ਹੈ। ਅਗਰ ਐਦਾਂ ਗੱਲ ਕਰੀਏ ਕਿ ਹਰ ਦਿਨ ਨਵੀਆਂ ਬੁਲੰਦੀਆਂ ਛੂਹ ਰਿਹਾ ਹੈ, ਇਹ ਵੀ ਕੋਈ ਗਲਤ ਨਹੀਂ ਹੈ, ਪਰ ਇਸ ਵਾਰ ਲੱਗਦਾ ਹੈ ਕਿ ਉਸ ਨੇ ਪੰਗਾ ਆਪਣੀ ਹੀ ਮਿੱਟੀ ਯਾਨੀ ਕਿ punjab ਦੇ ਨਾਲ ਲਿਆ ਹੈ। kapil sharma ਨੇ ਆਪਣੇ ਸ਼ੋਅ ਦੇ ਵਿੱਚ ਦੀਵਾਨ ਟੋਡਰ ਮੱਲ ਜੀ ਨੂੰ ਲੈ ਕੇ ਇੱਕ ਗਲਤ ਟਿੱਪਣੀ ਕੀਤੀ ਹੈ, ਜੋ ਕਿ ਹੁਣ ਉਹਨਾਂ ਵਾਸਤੇ ਮੁਸੀਬਤ ਬਣਦੀ ਜਾ ਰਹੀ ਹੈ। kapil sharma ਦੇ ਉੱਪਰ ਇਸ ਟਿੱਪਣੀ ਨੂੰ ਲੈ ਕੇ ਪੰਜਾਬੀਆਂ ਦੇ ਵਿੱਚ ਰੋਸ ਹੈ ਅਤੇ ਉਹਨਾਂ ਨੇ ਲੁਧਿਆਣੇ ਦੇ ਵਿੱਚ kapil sharma ਦੇ ਉੱਪਰ FIR ਦਰਜ ਕਰਵਾਈ ਹੈ। ਬਿਲਕੁਲ ਦੋਸਤੋ, kapil sharma ਦੇ ਖਿਲਾਫ ਲੁਧਿਆਣੇ ਦੇ ਵਿੱਚ FIR ਦਰਜ ਹੋ ਗਈ ਹੈ। ਇਸ ਮਾਮਲੇ ਨੂੰ ਲੈ ਕੇ ਹਾਲੇ ਤੱਕ kapil sharma ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਇੱਥੇ ਹੀ ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ ਕਿ kapil sharma ਦੇ ਨਾਲ-ਨਾਲ ਜਿਹੜੇ ਚੈਨਲ ਦੇ ਉੱਪਰ ਉਹਨਾਂ ਦਾ ਇਹ ਸ਼ੋਅ ਆਉਂਦਾ ਹੈ, ਉਸ ਦੇ ਉੱਪਰ ਵੀ FIR ਦਰਜ ਕੀਤੀ ਗਈ ਹੈ। ਇਸ ਤੋਂ ਪਹਿਲਾਂ kapil sharma ਤੋਂ ਇਲਾਵਾ kapil sharma ਦੇ ਨਾਲ ਕਮੇਡੀ ਕਰਨ ਵਾਲੇ ਕਈ ਲੋਕਾਂ ਦੇ ਉੱਪਰ ਵੀ ਮਾਮਲੇ ਦਰਜ ਹੁੰਦੇ ਰਹੇ ਨੇ, ਕਿਉਂਕਿ ਆਪਣੇ ਸ਼ੋਅ ਦੇ ਵਿੱਚ ਉਹ ਕਈ ਵਾਰ ਐਸੀਆਂ ਟਿੱਪਣੀਆਂ ਕਰ ਜਾਂਦੇ ਨੇ ਜੋ ਕਿ ਉਹਨਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ, ਜਿਸ ਤੋਂ ਬਾਅਦ ਉਹਨਾਂ ਵਾਸਤੇ ਵੱਡੀ ਮੁਸੀਬਤ ਬਣ ਜਾਂਦੀ ਹੈ। ਚਾਹੇ kapil sharma ਦਾ ਕਿਤੇ ਵੀ ਕੋਈ ਵਿਵਾਦ ਹੋਇਆ ਹੋਵੇ, punjab ਵੱਲੋਂ ਹਮੇਸ਼ਾ ਹੀ kapil sharma ਨੂੰ ਵੱਡੀ ਸਪੋਰਟ ਮਿਲਦੀ ਰਹੀ ਹੈ, ਪਰ ਇਸ ਵਾਰ punjab ਦੇ ਵਿੱਚ ਹੀ kapil sharma ਦੇ ਖਿਲਾਫ FIR ਦਰਜ ਕੀਤੀ ਗਈ ਹੈ। kapil sharma ਦਾ ਜਿਹੜਾ ਸ਼ੋਅ ਹੈ ਜਦੋਂ ਤੋਂ ਸ਼ੁਰੂ ਹੋਇਆ ਹੈ ਉਦੋਂ ਤੋਂ ਲੈ ਕੇ ਹੁਣ ਤੱਕ ਵਿਵਾਦਾਂ ਦੇ ਵਿੱਚ ਹੀ ਘਿਰਿਆ ਹੋਇਆ ਹੈ। ਹੁਣ ਦੇਖਣਾ ਹੋਵੇਗਾ ਕਿ ਜਿਹੜੀ FIR ਲੁਧਿਆਣੇ ਦੇ ਵਿੱਚ ਦਰਜ ਕੀਤੀ ਗਈ ਹੈ, ਕਿ ਇਸ ਨੂੰ ਲੈ ਕੇ kapil sharma ਕੀ ਬੋਲਦੇ ਨੇ, ਮਾਫੀ ਮੰਗਦੇ ਨੇ, ਜ਼ਮਾਨਤ ਕਰਾਉਂਦੇ ਨੇ ਜਾਂ ਫਿਰ ਕੋਈ ਹੋਰ ਵੱਡਾ ਪੱਖ ਸਾਹਮਣੇ ਆਉਂਦਾ ਹੈ ਕਿ ਆਖਰ ਉਹਨਾਂ ਨੇ ਜਿਹੜੀ ਇਹ ਟਿੱਪਣੀ ਦੀਵਾਨ ਟੋਡਰ ਮੱਲ ਜੀ ਉੱਪਰ ਕੀਤੀ, ਕਿਉਂ ਕੀਤੀ, ਇਸ ਦੇ ਕਾਰਨ ਕੀ ਸੀ, ਕੀ ਇਹ ਸਕ੍ਰਿਪਟਡ ਸੀ ਜਾਂ ਫਿਰ ਉਹਨਾਂ ਨੇ ਮੌਕੇ ਦੇ ਉੱਪਰ ਐਸੀ ਕੋਈ ਗੱਲ ਬੋਲ ਦਿੱਤੀ। ਇਸ ਨੂੰ ਲੈ ਕੇ ਹੁਣ ਦੇਖਣਾ ਹੋਵੇਗਾ ਕਿ kapil sharma ਦਾ ਅਗਲਾ ਕਦਮ ਕੀ ਰਹੇਗਾ। ਪਰ ਇੱਕ ਗੱਲ ਜ਼ਰੂਰ ਹੈ ਕਿ ਇਹ ਖਬਰ ਜਦੋਂ ਦੀ ਵਾਇਰਲ ਹੋ ਰਹੀ ਹੈ ਕਿ kapil sharma ਨੇ ਦੀਵਾਨ ਟੋਡਰ ਮੱਲ ਜੀ ਨੂੰ ਲੈ ਕੇ ਕੁਝ ਗਲਤ ਟਿੱਪਣੀਆਂ ਕੀਤੀਆਂ ਨੇ, ਜਿੰਨੇ ਵੀ punjabi ਨੇ ਉਹਨਾਂ ਦੇ ਦਿਲ ਨੂੰ ਠੇਸ ਜ਼ਰੂਰ ਪਹੁੰਚੀ ਹੈ ਕਿ ਆਖਰ kapil sharma punjab ਦਾ ਹੋ ਕੇ ਦੀਵਾਨ ਟੋਡਰ ਮੱਲ ਜੀ ਖਿਲਾਫ ਐਸੀ ਟਿੱਪਣੀ ਕਿਵੇਂ ਕਰ ਸਕਦਾ ਹੈ। ਨਾਲ ਨਾਲ ਚੈਨਲ ਵੱਲੋਂ ਵੀ ਹਾਲੇ ਤੱਕ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਕਿ ਆਖਰ kapil sharma ਨੇ ਇਹ ਟਿੱਪਣੀ ਕੀਤੀ ਤਾਂ ਕੀਤੀ ਕਿਉਂ। ਤਾਂ ਮਿੱਤਰੋ, ਤੁਸੀਂ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਚਾਹੋਗੇ? ਤੁਸੀਂ ਵੀ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ, ਕਿਉਂਕਿ ਟਿੱਪਣੀ ਕਰਨਾ ਬਹੁਤ ਗਲਤ ਗੱਲ ਹੈ, ਖਾਸ ਕਰਕੇ ਉਸ ਮਿੱਟੀ ਨਾਲ ਜਿੱਥੋਂ ਕਿ kapil sharma ਉੱਠ ਕੇ ਗਏ ਨੇ। ਤਾਂ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।